ਬੁਜ਼ਦਿਲੀ ਨਾਲ ਨਹੀਂ, ਉਦਾਸੀ ਨਾਲ ਨਹੀਂ ਤੇ ਕੰਜੂਸੀ ਨਾਲ ਵੀ ਨਹੀਂ। ਸਮਟਾਈਮਸ ਸਾਨੂੰ ਲੱਗਦਾ ਇੰਨਾ ਜਿਹਾ ਤਾਂ ਮੇਰੇ ਕੋਲ ਹੈਗਾ, ਮੈਂ ਹੁਣ ਇਹਦੇ ਵਿੱਚੋਂ ਵੀ ਦੇ ਦਿਆਂ, ਹਜ਼ਾਰ ਰੁਪਈਆ ਕਮਾਉਣ, ਦਸ ਹਜ਼ਾਰ ਕਮਾਉਣਾ ਆ, ਹਜ਼ਾਰ ਮੇਰਾ ਦਸਵੰਧ ਨਿਕਲ ਗਿਆ, ਮੈਨੂੰ ਬਚਿਆ ਨੌ ਹਜ਼ਾਰ, ਉਹ ਚੋਂ ਮੈਂ ਦੁੱਧ ਲਿਆਉਣਾ, ਉਹ ਚੋਂ ਮੈਂ ਨਿਆਣਿਆਂ ਦੀਆਂ ਫੀਸਾਂ ਲਿਆਉਣੀਆਂ। ਵੈਰੀ ਨੇ ਇਦਾਂ ਤੁਹਾਨੂੰ ਦਿਖਾਉਣਾ ਆ। ਪਰ ਜੇਕਰ ਤੁਸੀਂ ਪਰਮੇਸ਼ਵਰ ਦੇ ਵਚਨ ਦੇ ਹਿਸਾਬ ਦੇ ਨਾਲ ਸਿੱਖੋਗੇ ਤਾਂ ਕੀ ਹੋਏਗਾ? ਤੁਹਾਨੂੰ ਨਜ਼ਰ ਆਏਗਾ, ਜੇਕਰ ਮੈਂ ਇੱਕ ਹਜ਼ਾਰ ਦਸ ਹਜ਼ਾਰ ਚੋਂ ਕੱਢ ਕੇ ਪਰਮੇਸ਼ਵਰ ਦੇ ਘਰ ਵਿੱਚ ਪਾ ਰਿਹਾ, ਇਹ ਇੱਕ ਹਜ਼ਾਰ ਮੇਰੇ ਲਈ ਦਸ ਹਜ਼ਾਰ ਤਾਂ ਲੈ ਕੇ ਆਵੇਗਾ। ਜੇ ਪ੍ਰਭੂ ਨੂੰ ਬਹੁਤ ਪਸੰਦ ਆ ਗਿਆ ਤਾਂ ਇਹ ਮੇਰੇ ਲਈ ਇੱਕ ਲੱਖ ਦੀ ਬਰਕਤ ਵੀ ਬਣ ਸਕਦਾ ਹੈ। ਹਾਲੇਲੂਇਆ। ਤਾਂ ਨੌ ਪਲੱਸ ਦਸ ਉੱਨੀ, ਮੈਂ ਉਸ ਦਸ ਚੋਂ ਇੱਕ ਹੋਰ ਕੱਢ ਦਿਆਂਗਾ ਤਾਂ ਪਰਮੇਸ਼ਵਰ ਮੇਰੇ ਲਈ ਚਾਲੀ ਹਜ਼ਾਰ ਦਾ ਇੰਤਜ਼ਾਮ ਕਰ ਸਕਦੇ ਆ। ਹਾਲੇਲੂਇਆ, ਹਾਲੇਲੂਇਆ। ਤਾਂ ਅਗਰ ਤੁਸੀਂ ਇਹੀ ਸੋਚਦੇ ਰਹੋਗੇ ਸਿਰਫ ਦਸ ਹਜ਼ਾਰ, ਇਸ ਦਸ ਹਜ਼ਾਰ ਚੋਂ ਚੱਲ ਸੌ ਰੁਪਈਆ ਪਾਤਾ, ਚੱਲ ਦੋ ਸੌ ਪਾਤਾ, ਪ੍ਰਭੂ ਨੂੰ ਤੁਹਾਡਾ ਸੌ ਵੀ ਸਵੀਕਾਰ ਆ, ਦੋ ਸੌ ਵੀ ਸਵੀਕਾਰ ਆ, ਇੱਕ ਰੁਪਈਆ ਵੀ ਸਵੀਕਾਰ ਆ। ਪਰ ਅਗਰ ਤੁਸੀਂ ਸਾਰੇ ਸਵਾਲ ਸਹੀ ਕੱਢੋਗੇ ਤਾਂ ਨੰਬਰ ਵੀ ਤੁਹਾਡੇ ਹੀ ਜ਼ਿਆਦਾ ਆਉਣੇ ਆ। ਹਾਲੇਲੂਇਆ। ਤੁਹਾਨੂੰ ਚੰਗੇ ਰਿਜ਼ਲਟ ਮਿਲਣੇ ਆ, ਨਤੀਜਾ ਤੁਹਾਡਾ ਹੀ ਚੰਗਾ ਨਿਕਲਣਾ ਆ। ਅਗਰ ਤੁਸੀਂ ਥੋੜੇ ਜਿਹੇ ਸਵਾਲ ਕੱਢੋਗੇ ਤਾਂ ਨਤੀਜੇ 'ਚ ਨੰਬਰ ਵੀ ਓਨੇ ਕੁ ਮਿਲਣੇ ਆ। ਇਸ ਲਈ ਖੁੱਲ੍ਹ ਦਿਲੀ ਦੇ ਨਾਲ, ਮੈਨੂੰ ਆਮ ਰੀਅਲੀ ਸੌਰੀ ਮੈਂ ਥੋੜਾ ਵੱਧ ਟਾਈਮ ਲੈ ਲਿਆ ਆ, ਪਰ ਮੈਨੂੰ ਪਤਾ ਅੱਜ ਗਰੀਬੀ ਦੇ ਬੰਧਨ ਟੁੱਟਣ ਜਾ ਰਹੇ ਆ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਹਾਲੇਲੂਇਆ। ਅੱਜ ਉਹ ਉਹ ਜਿਹੜੀਆਂ ਲਿਮਿਟੇਸ਼ਨਸ ਆ ਨਾ, ਤੁਹਾਡੀਆਂ ਲਿਮਿਟਸ ਬਣੀਆਂ ਹੋਈਆਂ ਕਿ ਨਹੀਂ ਮੈਂ ਪੰਜ ਸੌ ਤੋਂ ਵੱਧ ਦੀ ਚੀਜ਼ ਨਹੀਂ ਖਰੀਦ ਸਕਦਾ, ਮੈਂ ਇਸ ਸਰਾਪ ਨੂੰ ਅੱਜ ਤੁਹਾਡੇ ਉੱਤੋਂ ਤੋੜਦੀ ਆ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਤੁਸੀਂ ਲਿਮਿਟਿਡ ਨਹੀਂ ਹੋ, ਤੁਹਾਡੀਆਂ ਬਾਉਂਡਰੀਜ਼ ਜਿਹੜੀਆਂ ਉਹ ਪਰਮੇਸ਼ਵਰ ਨੇ ਖਤਮ ਕਰ ਦਿੱਤੀਆਂ ਆ, ਤੁਹਾਨੂੰ ਸੀਮਾ ਤੋਂ ਬਾਹਰ ਕੱਢਿਆ ਆ ਪਰਮੇਸ਼ਵਰ ਨੇ। ਹਾਲੇਲੂਇਆ, ਹਾਲੇਲੂਇਆ। ਮੈਨੂੰ ਇੱਕ ਟੈਸਟੀਮਨੀ ਯਾਦ ਆ, ਉਸ ਭੈਣ ਦਾ ਨਾਂ ਆ ਰੂਥ ਤੇ ਉਹ ਰਹਿੰਦੀ ਆ ਅਫਰੀਕਾ ਦੇ ਜੋਹਾਨਸਬਰਗ ਦੇ ਵਿੱਚ। ਉਹਦਾ ਹਸਬੈਂਡ ਕਰੋਨਾ ਦੇ ਵਿੱਚ ਇੱਕ ਬਹੁਤ ਵੱਡਾ ਆਫੀਸਰ, ਉਹਦਾ ਉਹਦਾ ਹਸਬੈਂਡ ਇੱਕ ਬਹੁਤ ਵੱਡਾ ਆਫੀਸਰ ਸੀਗਾ ਔਰ ਉਹ ਇੰਨਾ ਜ਼ਿਆਦਾ ਬਿਮਾਰ ਹੋ ਗਿਆ ਕਿ ਡਾਕਟਰਸ ਨੇ ਕਹਿ ਦਿੱਤਾ ਕਿ ਸੌਰੀ। ਤੁਹਾਨੂੰ ਪਤਾ ਸੌਰੀ ਸ਼ਬਦ ਡਾਕਟਰਸ ਕਦੋਂ ਬੋਲਦੇ ਆ? ਜਦੋਂ ਉਹਨਾਂ ਦੇ ਹੱਥ ਖੜੇ ਹੋ ਜਾਂਦੇ ਕਿ ਸਾਡੇ ਵੱਸੋਂ ਬਾਹਰ ਆ। ਉਹ ਕਹਿੰਦੇ ਹੁਣ ਤੂੰ ਬਸ ਪਰਮੇਸ਼ਵਰ ਦੇ ਅੱਗੇ ਦੁਆ ਕਰ ਕਿ ਪ੍ਰਭੂ ਤੈਨੂੰ ਹੌਸਲਾ ਦੇਵੇ ਕਿ ਤੂੰ ਇਸ ਭਾਣੇ ਨੂੰ ਮੰਨ ਸਕੇ ਕਿ ਤੇਰਾ ਆਦਮੀ ਜਿਹੜਾ ਆ ਉਹ ਕੁਝ ਹੀ ਪਲਾਂ ਦੇ ਵਿੱਚ ਮਰਨ ਵਾਲਾ ਆ।
ਜਦੋਂ ਡਾਕਟਰਸ ਨੇ ਇਹ ਗੱਲ ਕਹੀ ਕਿ ਤੂੰ ਆਪਣੇ ਪਰਮੇਸ਼ਵਰ ਦੇ ਅੱਗੇ ਦੁਆ ਕਰ ਕਿ ਉਹ ਤੈਨੂੰ ਹੌਸਲਾ ਦੇਵੇ, ਉਹਨੇ ਬਾਕੀ ਦੇ ਕੋਈ ਅੱਖਰ ਨਹੀਂ ਸੁਣੇ। ਉਹ ਉਦੋਂ ਹੀ ਪਰਮੇਸ਼ਵਰ ਦੇ ਘਰ ਵੱਲ ਨੂੰ ਨਿਕਲੀ। ਤੁਹਾਨੂੰ ਪਤਾ ਉਹਨੇ ਕੀ ਕੀਤਾ? ਉਹ ਕਹਿੰਦੀ ਮੈਂ ਨਵਾਂ ਘਰ ਖਰੀਦਣ ਵਾਸਤੇ ਪੈਸੇ ਜਮ੍ਹਾਂ ਕੀਤੇ ਹੋਏ ਸੀਗੇ। ਕਹਿੰਦੀ ਮੈਂ ਉਹ ਸਾਰਾ ਚੈੱਕ ਲਿਖਿਆ ਜਿੰਨੇ ਪੈਸੇ ਮੈਂ ਘਰ ਖਰੀਦਣ ਦੇ ਲਈ ਜਮ੍ਹਾਂ ਕੀਤੇ ਸੀ, ਔਰ ਕਹਿੰਦੀ ਮੈਂ ਉਹ ਚੈੱਕ ਬਣਾਇਆ, ਸਾਈਨ ਕੀਤਾ ਔਰ ਪ੍ਰਭੂ ਦੇ ਘਰ ਦੇ ਵਿੱਚ ਲਿਆ ਕੇ ਆਲਟਰ ਦੇ ਉੱਤੇ ਰੱਖ ਦਿੱਤਾ। ਕਹਿੰਦੀ ਮੈਂ ਕਿਹਾ ਖੁਦਾ, ਮੈਂ ਆਪਣੇ ਘਰ ਦਾ ਸਾਰਾ ਕੁਝ ਤੇਰੇ ਘਰ ਦੇ ਵਿੱਚ ਰੱਖ ਰਹੀ ਹਾਂ, ਔਰ ਮੈਂ ਚਾਹੁੰਦੀ ਹਾਂ ਕਿ ਜਿੱਦਾਂ ਮੈਂ ਸਰਫਾ ਨਹੀਂ ਕੀਤਾ, ਤੂੰ ਖੁਦਾ ਆ, ਅੱਜ ਤੂੰ ਵੀ ਸਰਫਾ ਨਾ ਕਰੀਂ। ਡਾਕਟਰਾਂ ਨੇ ਕਿਹਾ ਆਪਣੇ ਖੁਦਾ ਤੋਂ ਜਾ ਕੇ ਹੌਸਲਾ ਮੰਗ, ਮੈਂ ਤੇਰੇ ਕੋਲੋਂ ਹੌਸਲਾ ਮੰਗਣ ਵਾਸਤੇ ਆਈ ਆ, ਤੂੰ ਇਸ ਧਨ ਦੇ ਬਦਲੇ ਧਨ ਬੇਸ਼ੱਕ ਨਾ ਵਧਾਈ, ਪਰ ਮੇਰੇ ਆਦਮੀ ਦੇ ਸਾਹ ਵਧਾ ਦੀਂ। ਅਜੇ ਉਹ ਪ੍ਰਾਰਥਨਾ ਕਰਕੇ ਆਮੀਨ ਨਹੀਂ ਕਿਹਾ ਸੀ, ਉਹਦੇ ਫੋਨ ਉੱਤੇ ਮੈਸੇਜ ਆਇਆ, ਤੇਰੇ ਹਸਬੈਂਡ ਦੀ ਨਬਜ਼ ਚੱਲਣੀ ਸ਼ੁਰੂ ਹੋ ਗਈ ਆ। ਹਾਲੇਲੂਇਆ। ਔਰ ਕਿੱਥੇ ਡਾਕਟਰਸ ਨੇ ਕਿਹਾ ਸੀ ਆਪਣੇ ਪਾਸਟਰ ਨੂੰ ਲੈ ਆਓ, ਉਹ ਐਂਡ ਵਾਲੀ ਪ੍ਰੇਅਰ ਕਰ ਦੇਵੇ, ਕਿਉਂਕਿ ਜਿਹੜੇ ਜਿਹੜੇ ਬਹੁਤ ਰੀਤੀ ਰਿਵਾਜਾਂ ਦੇ ਵਿੱਚ ਰਹਿਣ ਵਾਲੇ ਕ੍ਰਿਸਚੀਅਨਸ ਆ, ਉਹਨਾਂ ਦੇ ਵਿੱਚ ਇਦਾਂ ਹੈ ਕਿ ਜਦੋਂ ਕੋਈ ਐਨ ਐਂਡ ਦੇ ਵਿੱਚ ਸਾਹ ਲੈ ਰਿਹਾ ਆ ਤੇ ਉਹ ਪਾਦਰੀ ਨੂੰ ਲਿਆਉਂਦੇ ਕਿ ਇਹਦੇ ਸਾਹ ਸੌਖੇ ਨਿਕਲ ਜਾਣ। ਉਹਨੇ ਉੱਥੇ ਦੇ ਪਾਦਰੀ ਨੂੰ ਕਿਹਾ ਮੇਰੇ ਨਾਲ ਚੱਲੋ, ਇਸ ਲਈ ਨਹੀਂ ਕਿ ਉਹਦੇ ਸਾਹ ਸੌਖੇ ਨਿਕਲ ਜਾਣ, ਇਸ ਲਈ ਕਿ ਤੁਸੀਂ ਦੁਆ ਕਰੋ, ਤੁਹਾਡੀ ਦੁਆ ਖੁਦਾ ਸੁਣੇ ਔਰ ਉਹ ਡਾਕਟਰ ਵੀ ਬਚਾਏ ਜਾਣ, ਕਿਉਂਕਿ ਮੇਰੇ ਪਤੀ ਨੂੰ ਪਰਮੇਸ਼ਵਰ ਨੇ ਪਹਿਲਾਂ ਹੀ ਬਚਾ ਲਿਆ ਆ। ਹਾਲੇਲੂਇਆ। ਤੁਹਾਨੂੰ ਪਤਾ ਉਹ ਆਦਮੀ ਚੰਗਾ ਹੋ ਗਿਆ। ਜਦੋਂ ਉਹ ਚੰਗਾ ਹੋ ਗਿਆ, ਉਹ ਡਾਕਟਰਸ ਨੇ ਵੀ ਆਪਣਾ ਜੀਵਨ ਪਰਮੇਸ਼ਵਰ ਨੂੰ ਦੇ ਦਿੱਤਾ, ਪੂਰੀ ਟੀਮ ਨੇ। ਹਾਲੇਲੂਇਆ। ਔਰ ਉਹ ਪੂਰੀ team every Sunday sister Ruth ਦੀ ਚਰਚ ਦੇ ਵਿੱਚ ਸਰਵ ਕਰਦੀ ਆ ਪਰਮੇਸ਼ਵਰ ਦੇ ਲਈ। ਹਾਲੇਲੂਇਆ। ਅਸੀਂ ਜਦੋਂ ਅਸੀਂ ਕੁਝ ਰੂਹ ਦੇ ਨਾਲ ਕਰਦੇ ਆ, ਸੱਚਾਈ ਨਾਲ ਕਰਦੇ ਆ, ਉਹ ਪਰਮੇਸ਼ਵਰ ਦੇ ਧਿਆਨ ਨੂੰ ਸਾਡੇ ਵੱਲ ਆਕਰਸ਼ਿਤ ਕਰਦਾ ਆ। ਫਰਜ਼ ਰੱਖੋ ਤੁਸੀਂ ਆਪਣੇ ਘਰ ਦੇ ਵਿੱਚ ਚਾਰ ਕੰਮ ਵਾਲੇ ਲਾਏ ਆ ਕਿਸੇ ਕੰਮ ਵਾਸਤੇ, ਤਿੰਨ ਬੰਦੇ ਆ ਜਿਹੜੇ ਥੋੜਾ ਜਿਹਾ ਕੰਮ ਕਰਦੇ ਤੇ ਸਾਹ ਲੈ ਕੇ ਬਹਿ ਜਾਂਦੇ ਆ, ਕੰਮ ਕਰਦੇ ਆ ਸਾਹ ਲੈ ਕੇ ਬਹਿ ਜਾਂਦੇ ਆ, ਪਰ ਇੱਕ ਬੰਦਾ ਆ ਜਿਹੜਾ ਕਹਿੰਦਾ ਕਿ ਕੋਈ ਗੱਲ ਨਹੀਂ, ਭਾਵੇਂ ਦਿਹਾੜੀ ਇਹਨਾਂ ਨੇ ਮੈਨੂੰ ਪੰਜ ਸੌ ਹੀ ਦੇਣੀ ਆ, ਪਰ ਮੈਂ ਆਪਣਾ ਜਿਹੜਾ ਕੰਮ ਆ ਨਾ ਇਹਨਾਂ ਨੂੰ ਕਰਕੇ ਦਿਖਾਉਣਾ ਆ। ਉਹ ਲੱਗਾ ਹੋਇਆ ਆ ਰੂਹ ਨਾਲ, ਸੱਚਾਈ ਨਾਲ। ਉਹ ਤੁਹਾਡੇ ਧਿਆਨ ਨੂੰ ਆਕਰਸ਼ਿਤ ਕਰੇਗਾ ਕਿ ਨਹੀਂ ਕਰੇਗਾ?
ਤੁਸੀਂ ਉਹਨੂੰ ਪੰਜ ਸੌ ਵੀ ਦਿਓਗੇ ਤੇ ਪੰਜ ਸੌ ਤੋਂ ਵੱਧ ਵੀ ਦਿਓਗੇ, ਕਿਉਂਕਿ ਉਹਨੇ ਤੁਹਾਡਾ ਦਿਲ ਜਿੱਤ ਲਿਆ ਆ। ਹਾਲੇਲੂਇਆ। ਅਗਰ ਤੁਸੀਂ ਚਾਹੁੰਦੇ ਪ੍ਰਭੂ ਸਾਨੂੰ ਵਾਅਦਾ ਕੀਤਾ ਹੋਇਆ ਦੇਣ ਔਰ ਵਾਅਦੇ ਤੋਂ ਵੱਧ ਦੇਣ, ਤਾਂ ਪ੍ਰਭੂ ਦੇ ਦਿਲ ਨੂੰ ਜਿੱਤ ਲਵੋ। ਹਾਲੇਲੂਇਆ। ਪ੍ਰਭੂ ਦੇ ਦਿਲ ਨੂੰ ਜਿੱਤ ਲਵੋ। ਅੱਜ ਕੁਝ ਐਸਾ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਕਰਿਓ, ਆਪਣੀਆਂ ਦੁਆਵਾਂ ਦੇ ਰਾਹੀਂ, ਆਪਣੀਆਂ ਕੰਮਾਂ ਦੇ ਰਾਹੀਂ, ਆਪਣੀ ਆਫਰਿੰਗ ਦੇ ਰਾਹੀਂ, ਕਿ ਅੱਜ ਖੁਦਾ ਦਾ ਦਿਲ ਜਿੱਤਿਆ ਜਾਵੇ। ਹਾਲੇਲੂਇਆ। ਅੱਜ ਖੁਦਾ ਦਾ ਧਿਆਨ ਸਾਡੇ ਵੱਲ ਨੂੰ ਆਕਰਸ਼ਿਤ ਹੋ ਜਾਏ। ਹਾਲੇਲੂਇਆ। ਜਦੋਂ ਨਾ ਕੋਈ, ਮੰਨ ਲਓ ਮੇਰਾ ਮੂੰਹ ਐਨੂੰ ਆ ਤੇ ਮੇਰੇ ਪਿੱਛੋਂ ਕੋਈ ਮੈਨੂੰ ਬਹੁਤ ਗੌਰ ਨਾਲ ਵੇਖ ਰਿਹਾ ਹੋਵੇ, ਬੇਸ਼ੱਕ ਅੱਖਾਂ ਮੇਰੀਆਂ ਅਗਲੇ ਪਾਸੇ ਆ, ਜਦੋਂ ਕੋਈ ਬਹੁਤ ਤੱਕ ਕੇ ਦੇਖਦਾ ਆ, ਤੁਸੀਂ ਪਿੱਛਾ ਮੁੜ ਕੇ ਜ਼ਰੂਰ ਦੇਖੋਗੇ, ਤੁਹਾਨੂੰ ਉਹਦੀਆਂ ਵਾਈਬ੍ਰੇਸ਼ਨਸ ਜਿਹੜੀਆਂ ਆ ਉਹ ਛੂੰਹਦੀਆਂ ਆ। ਭੀੜ ਦੇ ਵਿੱਚ ਵੀ ਜੇ ਕੋਈ ਤੁਹਾਨੂੰ ਧਿਆਨ ਨਾਲ ਦੇਖ ਰਿਹਾ, ਤੁਹਾਡੇ ਲਈ ਥਾਟਸ ਕ੍ਰੀਏਟ ਕਰ ਰਿਹਾ ਨਾ, ਤਾਂ ਤੁਹਾਡਾ ਧਿਆਨ ਆਪੇ ਹੀ ਉਹਦੇ ਵੱਲ ਨੂੰ ਚਲਿਆ ਜਾਣਾ ਹੈ। ਬਹੁਤਿਆਂ ਨਾਲ ਇਦਾਂ ਹੋਇਆ ਹੋਊਗਾ, ਬਹੁਤੇ ਅਜਮਾ ਕੇ ਦੇਖ ਲਿਓ। ਇਸੇ ਤਰ੍ਹਾਂ ਜਦੋਂ ਤੁਸੀਂ ਆਪਣੀ ਅੱਖਾਂ ਪਰਮੇਸ਼ਵਰ ਵੱਲ ਨੂੰ ਲਗਾਈ ਰੱਖੋਗੇ, ਭਾਵੇਂ ਦੁਨੀਆ ਤੇ ਬਹੁਤ ਵੱਡੀ ਭੀੜ ਆ, ਪਰ ਪਰਮੇਸ਼ਵਰ ਦਾ ਧਿਆਨ ਤੁਹਾਡੇ ਉੱਤੇ ਪੈ ਹੀ ਜਾਣਾ ਆ, ਤੁਹਾਡੇ ਹਾਲਾਤ ਬਦਲ ਹੀ ਜਾਣੇ ਆ, ਤੁਸੀਂ ਬਲੈਸ ਹੋ ਹੀ ਜਾਣਾ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਹਾਲੇਲੂਇਆ। ਤੁਸੀਂ ਇਹ ਨਾ ਸੋਚੋ ਦੁਨੀਆ ਤਾਂ ਮੰਗਣ ਵਾਲਿਆਂ ਦੀ ਭਰੀ ਹੋਈ ਆ, ਦੁਨੀਆ ਤਾਂ ਦੇਣ ਵਾਲਿਆਂ ਦੀ ਭਰੀ ਹੋਈ ਆ। ਬਸ ਤੁਸੀਂ ਆਪਣੀ ਰੀਝ, ਪ੍ਰੀਤ, ਪ੍ਰੇਮ ਤੇ ਸਾਰੇ ਜ਼ੋਰ ਦੇ ਨਾਲ ਉਹਨੂੰ ਤੱਕੋ, ਤੁਸੀਂ ਕਦੀ ਵੀ ਨਿਰਾਸ਼ ਨਹੀਂ ਹੋਵੋਗੇ, ਪਰ ਤੁਸੀਂ ਪਰਮੇਸ਼ਵਰ ਦੇ ਕੋਲੋਂ ਬਰਕਤ ਨੂੰ ਪਾਓਗੇ। ਹਾਲੇਲੂਇਆ। ਤੁਸੀਂ ਦੇਖੋ, ਜੇ ਸਿਨੇਮੇ ਕੋਈ ਜਣਾ ਫਿਲਮ ਦੇਖਣ ਲਈ ਜਾਂਦਾ ਆ ਤੇ ਮੁਫਤ ਦੇਖ ਕੇ ਆਉਂਦਾ? ਮੁਫਤ ਦੇਖਣ ਦਿੰਦੇ ਸਿਨੇਮੇ ਵਿੱਚ ਫਿਲਮ? ਨਹੀਂ, ਟਿਕਟ ਲੱਗਦੀ ਆ, ਪੈਸੇ ਲੱਗਦੇ ਆ ਟਿਕਟ ਦੇ। ਕਾਹਦੇ ਵਾਸਤੇ ਪੈਸੇ ਲੈਂਦੇ ਆ ਉਹ? ਬਈ ਉੱਥੇ ਐਡੀ ਵੱਡੀ ਸਕਰੀਨ ਚੱਲਣੀ ਆ, ਉਹ ਜਿਹੜੇ ਸਕਰੀਨ ਤੇ ਜਿਨ੍ਹਾਂ ਨੂੰ ਤੁਸੀਂ ਦੇਖਣ ਜਾਂਦੇ ਆ, ਉਹਨਾਂ ਨੇ ਵੀ ਆਪਣਾ ਜ਼ੋਰ ਲਾਇਆ, ਚੰਗਾ ਮਾੜਾ ਜੋ ਵੀ ਉਹਨਾਂ ਨੇ ਕੀਤਾ ਆ। ਉੱਥੇ ਸਿਨੇਮੇ 'ਚ ਏਸੀ ਚੱਲਣੇ ਆ, ਬੱਤੀਆਂ ਚੱਲਣੀਆਂ, ਕੁਰਸੀਆਂ ਤੇ ਬਹਿਣਾ, ਤੁਸੀਂ ਉਸ ਕੁਰਸੀ ਦੀ ਫੀਸ ਦਿੰਦੇ ਆ ਫਿਲਮ ਦੇਖਣ ਦੇ ਲਈ। ਅਰ ਤੁਸੀਂ ਤਿੰਨ ਘੰਟੇ, ਚਾਹੇ ਜੇ ਤਾਂ ਉਹ ਹਾਸਿਆਂ ਵਾਲੀ ਆ, ਤੁਸੀਂ ਤਿੰਨ ਘੰਟੇ ਹੱਸ ਕੇ ਆ ਜਾਓ, ਉਹਦੇ ਨਾਲ ਜ਼ਿੰਦਗੀ ਭਰ ਹਾਸਾ ਨਹੀਂ ਬਣਿਆ ਰਹਿੰਦਾ। ਜੇ ਉਹ ਬਹੁਤ ਇਮੋਸ਼ਨਲ ਆ, ਤੁਸੀਂ ਤਿੰਨ ਘੰਟੇ ਰੋ, ਉਹ ਸਿਨੇਮੇ ਦੇ ਅੰਦਰ ਹੀ ਖਤਮ ਹੋ ਜਾਂਦਾ ਆ, ਉਹ ਤੁਹਾਡੀ ਜ਼ਿੰਦਗੀ ਨੂੰ ਬਦਲਦਾ ਨਹੀਂ ਆ। ਹਾਂ, ਬੁਰਾਈ ਵਿੱਚ ਲੈ ਜਾਵੇ ਤੇ ਵੱਖਰੀ ਗੱਲ ਆ, ਪਰ ਤੁਹਾਡਾ ਆਤਮਿਕ ਰੀਤੀ ਦੇ ਨਾਲ ਕੋਈ ਸੁਧਾਰ ਨਹੀਂ ਹੁੰਦਾ। ਜੇ ਤੁਸੀਂ ਕਿਉਂ ਸਿਨੇਮੇ ਵਿੱਚ ਲੋਕੀ ਜਾਂਦੇ ਆ? ਦੁਨੀਆ 'ਚ ਬੜੇ ਦੁਖੀ ਆ, ਚਲੋ ਜੀ ਸਿਨੇਮੇ ਚੱਲਦੇ ਆ।
ਉਹ ਤਿੰਨ ਘੰਟੇ ਲਈ ਹੱਸ ਸਕਦੇ ਉੱਥੇ, ਤਿੰਨ ਘੰਟੇ ਲਈ ਦਿਲ ਲੱਗ ਸਕਦਾ, ਤਿੰਨ ਘੰਟੇ ਦੀ ਉਹ ਫੀਸ ਦਿੰਦੇ ਆ ਉੱਥੇ, ਪਰ ਫਿਰ ਵੀ ਉਹਨਾਂ ਦੇ ਹਾਲਾਤ ਨਹੀਂ ਬਦਲਦੇ। ਅਸੀਂ ਇੱਥੇ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਆਉਂਦੇ ਆ, ਸਾਡਾ ਵੀ ਫਰਜ਼ ਬਣਦਾ ਅਸੀਂ ਕੁਝ ਪੇ ਕਰੀਏ। ਬਣਦਾ ਕਿ ਨਹੀਂ ਬਣਦਾ? ਸਾਡਾ ਫਰਜ਼ ਬਣਦਾ ਆ ਕਿ ਜੇਕਰ ਅਸੀਂ ਇੱਕ ਦੁਨਿਆਵੀ ਚੀਜ਼ ਸਿਨੇਮੇ ਵਿੱਚ ਜਾ ਕੇ ਅਸੀਂ ਪੇ ਕਰਦੇ ਆ, ਤਾਂ ਸਾਡਾ ਫਰਜ਼ ਬਣਦਾ ਜਿੱਥੋਂ ਸਾਡੀ ਜ਼ਿੰਦਗੀ ਤਬਦੀਲ ਹੁੰਦੀ ਆ, ਜਿੱਥੋਂ ਸਾਡੀਆਂ ਬਿਮਾਰੀਆਂ ਚੋਂ ਪਰਮੇਸ਼ਵਰ ਸਾਨੂੰ ਬਾਹਰ ਕੱਢਦੇ ਆ, ਅਸੀਂ ਉਸ ਜਗ੍ਹਾ ਦੇ ਲਈ ਵੀ ਕੁਝ ਪੇ ਕਰੀਏ। ਪਰਮੇਸ਼ਵਰ ਦੇ ਘਰ ਦੇ ਵਿੱਚ ਅਸੀਂ ਕੋਈ ਨਜ਼ਰਾਨੇ ਚੜਾਈਏ ਤਾਂ ਜੋ ਇੰਤਜ਼ਾਮ ਹੋਰ ਸੋਹਣੇ ਹੋ ਜਾਣ। ਦੇਖੋ, ਮੈਂ ਬਹੁਤ ਵਧਾ ਚੜਾ ਕੇ ਤੇ ਵਲ ਪਾ ਕੇ ਕੋਈ ਗੱਲ ਨਹੀਂ ਕਰਨੀ, ਅੱਜ ਆਪਾਂ ਬਿਲਕੁਲ ਸਿੱਧੀ ਗੱਲ ਕਰਨੀ ਆ ਜਿਹੜੀ ਅਨਪੜ੍ਹ ਦੇ ਥਾਂ ਤੇ ਬੈਠੇ ਹੋਏ ਬੰਦੇ ਨੂੰ ਵੀ ਸਮਝ ਆ ਜਾਵੇ। ਆਪਾਂ ਪੱਖਿਆਂ ਦੇ ਹੇਠਾਂ ਬੈਠੇ ਆ, ਇਹ ਆਪਣੇ ਫੂਕ ਮਾਰਿਆਂ ਤੇ ਚੱਲ ਨਹੀਂ ਰਹੇ। ਜੇ ਤਾਂ ਜਨਰੇਟਰ ਤੇ ਚੱਲ ਰਹੇ ਆ, ਤਦ ਵੀ ਇਹਨਾਂ ਦੀ ਗਿਣਤੀ ਕਰਕੇ ਤੁਸੀਂ ਹਿਸਾਬ ਲਾ ਲਓ ਕਿੱਡੇ ਵੱਡੇ ਜਨਰੇਟਰ ਚੱਲ ਰਹੇ ਆ। ਜੇ ਬਿਜਲੀ ਤੇ ਚੱਲ ਰਹੇ ਤਾਂ ਇਹ ਹਿਸਾਬ ਲਾ ਲਓ ਵੀ ਕਿੰਨੀਆਂ ਯੂਨਿਟਸ ਬਲ ਰਹੀਆਂ ਆ। ਇੰਨੇ ਇੰਨੇ ਵੱਡੇ ਵੱਡੇ ਸਪੀਕਰ ਲੱਗੇ ਹੋਏ ਆ, ਨਾ ਤੇ ਸਪੀਕਰ ਮੁਫਤ ਆਏ ਆ, ਨਾ ਇਹ ਮੁਫਤ ਚੱਲਦੇ ਹੀ ਆ। ਇੰਨਾ ਸਾਊਂਡ ਸਿਸਟਮ ਆ, ਇਹਦੀ ਰਿਪੇਅਰ, ਕੁਝ ਨਵਾਂ ਲੈਣਾ, ਕੁਝ ਪੁਰਾਣੇ ਨੂੰ ਠੀਕ ਕਰਨਾ। ਤੁਸੀਂ ਜਿਹੜੀਆਂ ਦਰੀਆਂ ਦੇ ਉੱਤੇ ਬੈਠੇ ਹੋਏ ਆ, ਇਹਨਾਂ ਦੀ ਸਾਂਭ ਸੰਭਾਲ, ਨਵੀਆਂ ਖਰੀਦਣੀਆਂ, ਪਾਣੀ ਪੁਰਾਣੀਆਂ ਨੂੰ ਰਿਪੇਅਰ ਕਰਨਾ, ਟੈਂਟ ਬਣਾਉਣੇ, ਫਿਰ ਮੋਦੀ ਖਾਨੇ ਦੇ ਖਰਚੇ ਤੁਸੀਂ ਦੇਖੋ, ਚਾਹ ਬਣਨੀ, ਛੇ ਦਿਨ ਲੰਗਰ ਬਣਦਾ ਆ ਚਰਚ ਦੇ ਵਿੱਚ, ਹਲਵਾਈ ਲੱਗਦੇ ਆ, ਇੰਪਲੋਇਜ਼ ਕਿੰਨੇ ਜ਼ਿਆਦੇ, ਦੋ ਸੌ ਦੇ ਕਰੀਬ ਜਿਹੜੇ ਆ ਇੰਪਲੋਇਜ਼ ਕੰਮ ਕਰ ਰਹੇ ਆ, ਵੱਧ ਘੱਟ ਵੀ ਹੋ ਸਕਦੇ ਆ। ਪਰ ਫਿਰ ਚਰਚ ਦੇ ਵਿੱਚ ਬਿਲਡਿੰਗ ਦਾ ਕੰਮ ਦੇਖੋ ਕਿੰਨਾ ਚੱਲ ਰਿਹਾ ਆ, ਮਾਲੀ ਕੰਮ ਕਰਦੇ ਆ ਇੱਥੇ, ਮੋਟਰਾਂ ਚੱਲਦੀਆਂ ਆ ਇੱਥੇ, ਹਰ ਤਰ੍ਹਾਂ ਦਾ ਚਰਚ ਦੀਆਂ ਮਸ਼ੀਨਰੀਆਂ, ਗੱਡੀਆਂ, ਮੋਟਰਾਂ, ਕੁਝ ਵੀ ਤੁਹਾਡੇ ਤੋਂ ਛੁਪਿਆ ਹੋਇਆ ਨਹੀਂ ਆ। ਮੈਂ ਉਹੀ ਚੀਜ਼ਾਂ ਬੋਲ ਰਹੀ ਆ ਜੋ ਚੀਜ਼ਾਂ ਤੁਹਾਨੂੰ ਨਜ਼ਰ ਆ ਰਹੀਆਂ, ਹਾਲਾਂਕਿ ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਆ ਜਿਹੜੀਆਂ ਨਜ਼ਰ ਨਹੀਂ ਆਉਂਦੀਆਂ, ਪਰ ਉਹਨਾਂ ਦੇ ਵੀ ਬਹੁਤ ਖਰਚੇ ਆ। ਇਹ ਤਾਂ ਸਿਰਫ ਉਹ ਆ ਜਿਹੜੀਆਂ ਸਾਹਮਣੇ ਸਾਹਮਣੇ ਨਜ਼ਰ ਆਉਂਦੀਆਂ ਆ। ਜੇਕਰ ਆਪਾਂ ਰਲ ਮਿਲ ਕੇ ਯੋਗਦਾਨ ਨਹੀਂ ਪਾਵਾਂਗੇ, ਫਿਰ ਇਹ ਕਿੱਦਾਂ ਗੱਡੀ ਲੌਂਗ ਟਾਈਮ ਤੱਕ ਚੱਲੂਗੀ? ਜਦੋਂ ਆਪਾਂ ਆਪਣਾ ਨਿਆਣਾ ਸਕੂਲ ਵਿੱਚ ਪਾਉਨੇ ਆ, ਜਿੰਨਾ ਵੱਡਾ ਸਕੂਲ ਹੋਵੇ, ਜਿੰਨੀਆਂ ਵੱਡੀਆਂ ਫੈਸਿਲਿਟੀਆਂ ਹੋਣ, ਫੀਸ ਓਨੀ ਵੱਧ ਹੁੰਦੀ ਹੁੰਦੀ ਕਿ ਨਹੀਂ ਹੁੰਦੀ? ਤੁਹਾਡੇ ਕਿੰਨਿਆਂ ਦੇ ਨਿਆਣੇ ਸਕੂਲਾਂ 'ਚ ਪੜ੍ਹਦੇ ਆ? ਪੜ੍ਹਦੇ ਆ ਨਾ? ਆਏ ਹਾਏ, ਅੱਧਿਆਂ ਨੇ ਅਨਪੜ੍ਹ ਹੀ ਰੱਖੇ ਆ। ਹੈ? ਓਕੇ, ਤੁਸੀਂ ਦੇਖੋ ਸਕੂਲ ਦੇ ਵਿੱਚ ਜੀ ਹਰਾ ਦਿਨ ਆ ਗਿਆ, ਹਰੇ ਦਿਨ ਦੇ ਦਸ ਰੁਪਈਏ ਸਾਰੇ ਜਾਣੇ ਲੈ ਆਓ। ਲਾਲ ਦਿਨ ਆ ਗਿਆ, ਲਾਲ ਦਿਨ ਦੇ ਲੈ ਆਓ। ਮਤਲਬ ਕਦੀ ਲਾਲ ਰੁਮਾਲ ਲੈ ਕੇ ਆ ਜਾਓ, ਲਾਲ ਟੀ-ਸ਼ਰਟਾਂ ਪਾ ਕੇ ਆਓ, ਸਭ ਚੀਜ਼ਾਂ। ਅਰੇ ਫਿਰ ਕਲੈਕਸ਼ਨ ਵੀ ਜਮ੍ਹਾਂ ਹੁੰਦੀ ਆ, ਪਲੱਸ ਫੀਸ। ਕਾਹਦੀ ਫੀਸ? ਕਿਉਂਕਿ ਤੁਹਾਡੇ ਬੱਚੇ ਉੱਥੇ ਸਿੱਖ ਰਹੇ ਆ। ਜਿੱਥੋਂ ਵੀ ਅਸੀਂ ਸਿੱਖਦੇ ਆ, ਉੱਥੇ ਸਾਨੂੰ ਕੀਮਤ ਅਦਾ ਕਰਨੀ ਪੈਂਦੀ ਆ। ਇਹ ਜੇ ਕਹੀਏ ਕਿ ਸਿਰਫ ਬਿਬਲੀਕਲ ਆ, ਬਿਬਲੀਕਲ ਨਹੀਂ ਆ, ਇਹ ਸਮਾਜਿਕ ਤੌਰ ਤੇ ਵੀ ਆ, ਦੁਨਿਆਵੀ ਤੌਰ ਤੇ ਵੀ ਆ। ਤੇ ਜੇ ਤੁਸੀਂ ਕਹੋ ਕਿ ਸਕੂਲ 'ਚ ਫੀਸ ਅਦਾ ਕਰਨੀ ਤਾਂ ਇੱਕ ਸਮਾਜਿਕ ਕਾਨੂੰਨ ਆ, ਪਰ ਆਤਮਿਕ ਨਹੀਂ ਆ, ਤਾਂ ਮੈਂ ਤੁਹਾਨੂੰ ਪ੍ਰੂਵ ਕਰ ਸਕਦੀ ਆ ਕਿ ਇਹ ਆਤਮਿਕ ਵੀ ਆ, ਕਿਉਂਕਿ ਬਾਈਬਲ ਦੇ ਵਿੱਚ ਲਿਖਿਆ ਹਰ ਬੰਦਾ ਆਪਣੇ ਸਿਖਾਉਣ ਵਾਲਿਆਂ ਦੀਆਂ ਜ਼ਰੂਰਤਾਂ ਦੇ ਵਿੱਚ ਸਾਂਝੀ ਹੋਵੇ। ਲਿਖਿਆ ਕਿ ਨਹੀਂ ਲਿਖਿਆ? ਲਿਖਿਆ ਹੈ ਨਾ? ਤਾਂ ਵਚਨ 'ਚ ਲਿਖਿਆ, ਜਦ ਕਦੇ ਤੁਸੀਂ ਮੇਰੇ ਠਹਿਰਾਏ ਹੋਏ ਸਥਾਨ ਦੇ ਵਿੱਚ ਆਓ ਤੇ ਖਾਲੀ ਹੱਥ ਕਦੇ ਨਾ ਆਓ। ਇਹ ਪਰਮੇਸ਼ਵਰ ਦਾ ਠਹਿਰਾਇਆ ਹੋਇਆ ਸਥਾਨ ਆ, ਇੱਥੇ ਤੁਸੀਂ ਖਾਲੀ ਹੱਥ ਕਦੀ ਨਹੀਂ ਆਉਣਾ। ਕਿਉਂ ਖਾਲੀ ਹੱਥ ਨਾ ਆਓ? ਤੁਸੀਂ ਥੋੜਾ ਲੈ ਕੇ ਆਓ ਤੇ ਬਹੁਤਾ ਲੈ ਕੇ ਜਾਵੋ। Hallelujah, hallelujah. ਤੁਸੀਂ ਸਿੱਖਦੇ ਆ, ਸਿੱਖਣ ਦੇ ਲਈ ਤੁਹਾਨੂੰ ਇੱਕ ਕੀਮਤ ਜਿਹੜੀ ਮਿਥੀ ਨਹੀਂ ਗਈ, ਤੁਸੀਂ ਉਹ ਕੀਮਤ ਜਿਹੜੀ ਆ ਉਹ ਪੇ ਕਰਨੀ ਆ। ਕਿਉਂ? ਤਾਂ ਜੋ ਇਸ ਆਤਮਿਕ ਸਕੂਲ ਨੂੰ ਹੋਰ ਵੀ ਵਧੀਆ ਬਣਾਇਆ ਜਾ ਸਕੇ। ਤੁਸੀਂ ਦੇਖੋ, ਆਪਾਂ ਕਈ ਵਾਰੀ ਚੰਗੇ ਸਿੱਖਿਅਕ ਅਦਾਰਿਆਂ ਦੇ ਵਿੱਚ ਜਾਂਦੇ ਆ ਜਿੱਥੇ ਬਹੁਤ ਸੋਹਣਾ ਸਿਖਾਇਆ ਜਾਂਦਾ, ਰੂਹ ਖੁਸ਼ ਹੋ ਜਾਂਦੀ ਜਦੋਂ ਆਪਾਂ ਗੇਟ ਤੇ ਹੀ ਜਾਂਦੇ ਹਾਂ, ਇੰਨਾ ਸੋਹਣਾ ਗੇਟ, ਫਿਰ ਇੱਧਰ ਵੀ ਖਜੂਰ ਦੇ ਰੁੱਖ ਲੱਗੇ, ਦੂਏ ਪਾਸੇ ਖਜੂਰ ਦੇ ਰੁੱਖ, ਵਿੱਚ ਕਾਲੀਆਂ ਕਾਲੀਆਂ ਸੜਕਾਂ ਉੱਤੇ ਚਿੱਟੀਆਂ ਚਿੱਟੀਆਂ ਲੀਕਾਂ ਮਾਰੀਆਂ ਉਹਨਾਂ ਨੇ, ਵੱਡੇ ਵੱਡੇ ਗਰਾਊਂਡਸ ਬਣੇ ਹੋਏ ਆ, ਲਾਨ ਬਣੇ ਹੋਏ ਆ, ਸੋਹਣੇ ਫੁੱਲ ਲੱਗੇ ਆ, ਵੱਡੇ ਜਿਹੜੇ ਆ ਸਿੱਖਣ ਦੇ ਜਾਂ ਪਰਫਾਰਮੈਂਸ ਕਰਨ ਦੇ ਆਡੀਟੋਰੀਅਮਸ ਬਣੇ ਹੋਏ ਆ, ਹਾਲ ਬਣੇ ਹੋਏ ਆ, ਕਲਾਸਿਸ ਬਣੀਆਂ ਹੋਈਆਂ, ਆਫਿਸਿਸ ਇੰਨੇ ਸੋਹਣੇ ਆ ਕਿ ਤੁਸੀਂ ਵੜੋ ਤਾਂ ਤੁਹਾਨੂੰ ਮਜ਼ਾ ਆ ਜਾਂਦਾ। ਉੱਥੇ ਏਸੀ ਲੱਗੇ ਹੋਏ ਆ। ਉਹ ਸਭ ਚੀਜ਼ਾਂ ਕਾਹਦੇ ਨਾਲ ਅਰੇਂਜ ਹੋਈਆਂ ਆ?
ਕਿੱਦਾਂ ਉਹ ਚੀਜ਼ਾਂ ਅਰੇਂਜ ਹੋਈਆਂ? ਪੈਸੇ ਦੇ ਨਾਲ। ਔਰ ਉੱਥੇ ਤੇ ਪੈਸੇ ਦੇ ਬੂਟੇ ਨਹੀਂ ਲੱਗੇ, ਉੱਥੇ ਵੀ ਕਲੈਕਸ਼ਨ ਦੇ ਨਾਲ ਹੀ ਸਾਰਾ ਕੁਝ ਹੁੰਦਾ ਹੈ। ਅਗਰ ਤੁਸੀਂ ਚਾਹੁੰਦੇ ਆ ਕਿ ਇਹ ਪਰਮੇਸ਼ਵਰ ਦਾ ਭਵਨ, ਤੁਹਾਡਾ ਮੇਰਾ ਆਤਮਿਕ ਸਕੂਲ, ਅਸੀਂ ਇੱਥੋਂ ਸਿੱਖਦੇ ਆ, ਇਹ ਵੀ ਇੰਨਾ ਹੀ ਖੂਬਸੂਰਤ ਹੋਵੇ ਕਿ ਜਦ ਕਦੇ ਕੋਈ ਆਵੇ ਕਵੇ ਲੈ ਬਈ ਸਵਰਗ ਵਾਲਾ ਨਜ਼ਾਰਾ ਆ ਗਿਆ। ਤੇ ਆਪਾਂ ਸਾਰਿਆਂ ਨੇ ਜੇ ਆਪਾਂ ਬੂੰਦ ਬੂੰਦ ਕਰਕੇ ਵੀ ਪਾਉਣ ਲੱਗੇ ਹਨਾ, ਦਰਿਆ ਭਰ ਜਾਣਾ ਹੈ। ਹਾਲੇਲੂਇਆ। ਅਰ ਇਹ ਇਹੋ ਜਿਹਾ ਘੜਾ ਆ, ਇਹ ਇਹੋ ਜਿਹਾ ਦਰਿਆ ਆ ਜਿਹੜਾ ਸਾਡੀ ਬੂੰਦ ਨੂੰ ਲੈ ਕੇ ਰੁੜ ਨਹੀਂ ਜਾਂਦਾ, ਪਰ ਜੋ ਅਸੀਂ ਇਹਦੇ ਵਿੱਚ ਪਾਉਨੇ ਆ ਉਹ ਸਾਨੂੰ ਹਜ਼ਾਰ ਟਾਈਮ ਬਲੈਸ ਕਰਕੇ ਫੇਰ ਦਿੰਦਾ ਕਿ ਹੁਣ ਇਸ ਹਜ਼ਾਰ ਦੇ ਵਿੱਚੋਂ ਕੱਢ ਕੇ ਪਾ। ਹਾਲੇਲੂਇਆ, ਹਾਲੇਲੂਇਆ। ਕਿੰਨੇ ਜਣੇ ਚਾਹੁੰਦੇ ਕਿ ਬਹੁਤ ਸੋਹਣਾ ਹੋਵੇ? ਤੁਸੀਂ ਸਭ ਜਣੇ ਚਾਹੁੰਦੇ ਹੋ। ਤਾਂ ਇਹਨੂੰ ਸੋਹਣਾ ਬਣਾਉਣ ਦੀ ਜ਼ਿੰਮੇਵਾਰੀ ਕਿੰਨੇ ਜਣੇ ਚੱਕਣਾ ਚਾਹੁੰਦੇ ਆ? ਸਾਰੇ ਜਣੇ ਚੱਕਣਾ ਚਾਹੁੰਦੇ ਆ। ਓਕੇ, ਅੱਜ ਤੋਂ ਆਪਾਂ ਪਤਾ ਕੀ ਕਰਨਾ ਆ? ਪਹਿਲਾਂ ਤਾਂ ਸਭ ਤੋਂ ਫਸਟ ਆਫ ਆਲ ਆਪਣਾ ਸਕੂਲ ਅੰਡਰ ਕੰਸਟਰਕਸ਼ਨ ਹੈ। ਸਭ ਨੂੰ ਪਤਾ ਕਿ ਜਿਹੜੀ ਆਪਣੇ ਸਕੂਲ ਦੀ ਇਮਾਰਤ ਆ, ਆਪਣੇ ਆਤਮਿਕ ਸਕੂਲ ਦੀ ਓਪਨ ਡੋਰ ਚਰਚ ਦੀ ਜਿਹੜੀ ਬਿਲਡਿੰਗ ਆ, ਉਹ ਉਸਾਰੀ ਦੇ ਅਧੀਨ ਆ। ਸਭ ਨੂੰ ਪਤਾ ਆ। ਉਹਦੇ ਲਈ ਪਰਮੇਸ਼ਵਰ ਜੀ ਦੇ ਦਾਸ ਨੂੰ ਆਤਮਾ ਨੇ ਅਗਵਾਈ ਕੀਤੀ ਕਿ ਨਵੰਬਰ ਮਹੀਨੇ ਤੱਕ ਹਰੇਕ ਬੰਦਾ ਜਿਹੜਾ ਹੈ ਉਹ ਪੰਜ ਹਜ਼ਾਰ ਦੀ ਕਲੈਕਸ਼ਨ ਜਿਹੜੀ ਆ ਉਹ ਡਿਪੋਜ਼ਿਟ ਕਰਾਏ ਚਰਚ ਦੇ ਵਿੱਚ, ਪੰਜ ਹਜ਼ਾਰ ਰੁਪਈਆ ਜਮ੍ਹਾਂ ਕਰਾਏ। ਤਾਂ ਮੇਰੇ ਖਿਆਲ ਦੋ ਮਹੀਨੇ ਪਹਿਲਾਂ ਤੋਂ ਅਨਾਉਂਸਮੈਂਟ ਕੀਤੀ ਆ ਤੇ ਗਿਆਰ੍ਹਵੇਂ ਮਹੀਨੇ ਤੱਕ ਆਪਾਂ ਜਮ੍ਹਾਂ ਕਰਾਉਣਾ। ਹਰ ਮਹੀਨੇ ਦਾ ਹਜ਼ਾਰ ਵੀ ਕਰੀਏ ਤਦ ਵੀ ਪੰਜ ਹਜ਼ਾਰ ਰੁਪਈਆ ਜਿਹੜਾ ਈਜ਼ੀਲੀ ਬਣ ਜਾਣਾ ਹੈ। ਤਾਂ ਕੋਈ ਐਡਾ ਆਪਾਂ ਨੂੰ ਜੋਖਿਮ ਭਰਿਆ ਕੰਮ ਨਹੀਂ ਦੱਸਿਆ ਗਿਆ, ਬਹੁਤ ਈਜ਼ੀ ਦੱਸਿਆ ਗਿਆ ਆ, ਬਹੁਤ ਜ਼ਿਆਦਾ ਈਜ਼ੀ ਦੱਸਿਆ ਗਿਆ, ਸੌਖਾ ਹੀ ਕੰਮ ਆ। ਔਰ ਆਪਾਂ ਉਹ ਪੂਰੀ ਵਫਾਦਾਰੀ ਦੇ ਨਾਲ ਕਰਨਾ। ਜਿਨ੍ਹਾਂ ਨੇ ਨਹੀਂ ਕੀਤਾ, ਵਚਨ ਦੇ ਵਿੱਚ ਲਿਖਿਆ, ਕਹਿੰਦਾ ਜਿਹੜਾ ਬੀਜਣ ਵਾਲੇ ਨੂੰ ਬੀਜ ਤੇ ਖਾਣ ਵਾਲੇ ਨੂੰ ਰੋਟੀ ਦਿੰਦਾ, ਉਹ ਤੁਹਾਨੂੰ ਵੀ ਦਊਗਾ। ਹਾਲੇਲੂਇਆ। ਤਾਂ ਅਗਰ ਤੁਸੀਂ ਮੰਗੋਗੇ ਤਾਂ ਤੁਹਾਨੂੰ ਦਿੱਤਾ ਜਾਏਗਾ। ਤੁਸੀਂ ਪਰਮੇਸ਼ਵਰ ਨੂੰ ਕਹਿਣਾ ਕਿ ਪ੍ਰਭੂ ਮੈਨੂੰ ਦਿਓ। ਚਰਚ ਦੇ ਵਿੱਚ ਇੱਕ ਬੇਟਾ ਆ, ਉਹ ਕਹਿੰਦਾ ਜਦੋਂ ਪਾਸਟਰ ਜੀ ਨੇ ਅਨਾਉਂਸ ਕੀਤੀ ਕਿ ਸਭ ਨੇ ਪੰਜ ਹਜ਼ਾਰ ਦੀ ਕਲੈਕਸ਼ਨ ਜਮ੍ਹਾਂ ਕਰਾਉਣੀ, ਔਰ ਕਹਿੰਦਾ ਮੈਂ ਇੱਕ ਦਿਨ ਕਹਿੰਦਾ ਮੈਂ ਸ਼ਾਵਰ ਲੈਣ ਦੇ ਲਈ ਜਾ ਰਿਹਾ ਸੀ ਤੇ ਮੇਰੇ ਮਨ ਵਿੱਚ ਆ ਰਿਹਾ ਸੀ, ਪ੍ਰਭੂ ਮੇਰੇ ਮੇਰੇ ਕੋਲੇ ਇੰਨਾ ਕਿੱਥੇ ਆ ਕਿ ਮੈਂ ਉਹ ਕਿੱਥੋਂ ਅਰੇਂਜ ਕਰਕੇ ਦਵਾਂਗਾ, ਪਰ ਮੈਨੂੰ ਤੇਰੇ ਤੇ ਭਰੋਸਾ ਆ। ਔਰ ਕਹਿੰਦਾ ਮੈਂ ਕਿਹਾ ਮੈਂ ਮੇਰੇ ਨਾਲ ਖੁੱਲਾ ਹੋਇਆ ਸਵਰਗ ਚੱਲਦਾ ਆ, ਔਰ ਸਵਰਗ ਦੇ ਵਿੱਚ ਹਰੇਕ ਚੀਜ਼ ਪਈ ਆ, ਔਰ ਖੁਦਾ ਨੇ ਮੇਰੇ ਅੱਗੇ ਇੱਕ ਮੇਜ਼ ਵਿਛਾਇਆ ਹੋਇਆ ਆ, ਉਹ ਬਰਕਤਾਂ ਨਾਲ ਭਰਿਆ ਹੋਇਆ ਆ। ਕਹਿੰਦਾ ਮੈਂ ਉਸ ਮੇਜ਼ ਦੇ ਉੱਤੋਂ ਪੰਜ ਹਜ਼ਾਰ ਦੀ ਕਲੈਕਸ਼ਨ ਨੂੰ ਚੁੱਕਦਾ ਆ ਔਰ ਪਰਮੇਸ਼ਵਰ ਦੇ ਹਜ਼ੂਰੀ ਦੇ ਵਿੱਚ ਲੈ ਕੇ ਆਉਂਦਾ ਆ, ਕਿਉਂਕਿ ਪਰਮੇਸ਼ਵਰ ਨੇ ਮੈਨੂੰ ਦਿੱਤਾ ਆ।
ਤੁਸੀਂ ਯਕੀਨ ਕਰੋਗੇ, ਪਰਮੇਸ਼ਵਰ ਨੇ ਉਹਨੇ ਸਵੇਰੇ ਦੁਆ ਕੀਤੀ ਔਰ ਪਰਮੇਸ਼ਵਰ ਨੇ ਦੁਪਹਿਰ ਨੂੰ ਉਹਦੀ ਦੁਆ ਦਾ ਉੱਤਰ ਵੀ ਦੇ ਦਿੱਤਾ। Hallelujah, hallelujah. Not for single time, ਇੱਕ ਵਾਰ ਦੇ ਲਈ ਨਹੀਂ, ਪੰਜ ਹਜ਼ਾਰ। ਪਰਮੇਸ਼ਵਰ ਨੇ ਕਿਹਾ ਉਦੋਂ ਤੱਕ ਦੇਵਾਂਗਾ ਤੈਨੂੰ ਜਦ ਤੱਕ ਤੇਰੇ ਲਈ ਲਿਟਰਲ ਤਰੀਕੇ ਦੇ ਨਾਲ, ਤੇਰੇ ਲਈ ਹੋਰ ਕਿਸੇ ਹਿਸਾਬ ਦੇ ਨਾਲ ਅੱਖਾਂ ਦੇ ਦਿਖਣ ਵਾਲੇ ਪਾਸੇ ਤੋਂ ਇੰਤਜ਼ਾਮ ਨਹੀਂ ਨਾ ਹੋ ਜਾਂਦਾ, ਜਦ ਤੱਕ ਤੂੰ ਸੁਪਰਨੈਚੁਰਲ ਤਰੀਕੇ ਦੇ ਨਾਲ ਇਸ ਮੇਜ਼ ਤੋਂ ਖਾਏਗਾ। Hallelujah, hallelujah. ਤਾਂ ਅਸੀਂ ਉਸ ਅੰਡਰ ਕੰਸਟਰਕਸ਼ਨ ਬਿਲਡਿੰਗ ਨੂੰ ਪੂਰਾ ਕਰਨ ਦੇ ਲਈ ਘਰ ਦੇ ਵਿੱਚ ਪ੍ਰਾਰਥਨਾ ਵੀ ਕਰਨੀਆਂ ਆ ਕਿ ਪ੍ਰਭੂ ਦਾ ਭਵਨ ਜਲਦ ਤੋਂ ਜਲਦ ਪੂਰਾ ਹੋਵੇ। ਔਰ ਇਹ ਵੀ ਕਹਿੰਦੇ ਰਹਿਣਾ, ਡਿਕਲੇਅਰ ਕਰਿਆ ਕਰੋ ਕਿ ਪ੍ਰਭੂ ਨੇ ਮੈਨੂੰ ਬਹੁਤ ਦਿੱਤਾ ਆ। ਅਸੀਂ ਕਿਉਂ ਗਰੀਬੀ ਦੇ ਵਿੱਚ ਰਹਿੰਦੇ ਆ? ਅਸੀਂ ਤੋਂ ਮਤਲਬ ਮੈਂ ਨਹੀਂ, ਮੈਂ ਮੈਨੀਫੈਸਟ ਨਹੀਂ ਕਰਦੀ ਕਦੀ ਵੀ ਇਸ ਚੀਜ਼ ਨੂੰ। ਜੋ ਲੋਕ ਗਰੀਬੀ ਦੇ ਵਿੱਚ ਆ, ਕਿਉਂ ਗਰੀਬੀ ਦੇ ਵਿੱਚ ਆ? ਕਿਉਂਕਿ ਉਹ ਮੈਨੀਫੈਸਟ ਕੀ ਕਰਦੇ ਆ, ਉਹ ਦੁਹਰਾਉਂਦੇ ਕੀ ਰਹਿੰਦੇ ਆ? ਅਸੀਂ ਤੇ ਮਾਤੜ ਬੰਦੇ, ਅਸੀਂ ਤੇ ਗਰੀਬ ਲੋਕ, ਸਾਡੇ ਕੋਲ ਹੈ ਹੀ ਕੁਛ ਨਹੀਂ, ਭੁੱਖੇ ਮਰਨ ਡਏ ਆ, ਆਉਣਾ ਕਿਹੜੇ ਪਾਸਿਓਂ, ਖਾਣਾ ਕੀ, ਗੰਜੇ ਨੇ ਨਹਾਉਣਾ ਕੀ, ਗੰਜੇ ਨੇ ਨਿਚੋੜਨਾ ਕੀ, ਮਤਲਬ ਇਹ ਸਭ ਚੀਜ਼ਾਂ ਮੈਨੀਫੈਸਟ ਕਰਦੇ ਆ। ਔਰ ਉਸ ਦੇਖਦੇ ਕੀ ਆ, ਸੁਪਨਾ ਕੀ ਦੇਖਦੇ ਆ ਕਿ ਉਹਨਾਂ ਦੀ ਥਾਲੀ ਦੇ ਵਿੱਚ ਕੌਲੀਆਂ ਪਈਆਂ ਤੇ ਸਾਰੀਆਂ ਖਾਲੀ ਆ। ਸੁਪਨੇ ਵੀ ਉਹ ਇਦਾਂ ਦੇ ਹੀ ਦੇਖਦੇ ਆ। ਸੁਪਨੇ ਤਾਂ ਭਰੀਆਂ ਕੌਲੀਆਂ ਦੇ ਦੇਖੋ, ਸੁਪਨੇ ਤਾਂ ਦੇਸੀ ਘਿਓ ਦੇ ਤੜਕੇ ਲੱਗੀਆਂ ਹੋਈਆਂ ਸਬਜ਼ੀਆਂ ਦੇ ਦੇਖੋ। ਤੁਸੀਂ ਚੰਗੇ ਸੁਪਨੇ ਦੇਖਣੇ ਸ਼ੁਰੂ ਕਰੋ, ਚੰਗੀ ਇਮੇਜ ਬਣਾ ਕੇ ਉਹਨੂੰ ਮੈਨੀਫੈਸਟ ਕਰਨਾ ਸ਼ੁਰੂ ਕਰੋ। ਚੰਗਾ ਪਰਮੇਸ਼ਵਰ ਆ ਤੁਹਾਡਾ, ਸਰਵ ਸ਼ਕਤੀਮਾਨ ਪਰਮੇਸ਼ਵਰ ਆ, ਕੁੱਲ ਕਾਇਨਾਤ ਦਾ ਮਾਲਕ ਤੁਹਾਡਾ ਪਿਤਾ ਆ, ਫਿਰ ਤੁਸੀਂ ਕਿਉਂ ਉਦਾਸ ਹੋ? ਤੁਸੀਂ ਚੰਗੀਆਂ ਚੀਜ਼ਾਂ ਨੂੰ ਮੈਨੀਫੈਸਟ ਕਰੋ। ਮੇਰੇ ਹਾਲਾਤ ਬਦਲ ਰਹੇ ਆ। ਵਚਨ 'ਚ ਲਿਖਿਆ, ਨਿਹਚਾ ਅਣਡਿੱਠ ਵਸਤਾਂ ਦਾ ਯਕੀਨ ਹੈ। ਕਿਹੜੀਆਂ ਚੀਜ਼ਾਂ ਦਾ? ਅਣਡਿੱਠ, ਜਿਹੜੀਆਂ ਅਜੇ ਹੋਈਆਂ ਹੀ ਨਹੀਂ, ਜਿਹੜੀਆਂ ਨਜ਼ਰ ਨਹੀਂ ਆ ਰਹੀਆਂ। ਬਹੁਤ ਸਾਰੇ ਲੋਕ ਕਹਿੰਦੇ ਜੀ ਕ੍ਰਿਸਚੀਅਨਸ ਨੂੰ ਮੈਨੀਫੈਸਟੇਸ਼ਨ ਨਹੀਂ ਕਰਨੀ ਚਾਹੀਦੀ। Why not? ਕਿਉਂ ਨਹੀਂ ਕਰਨੀ ਚਾਹੀਦੀ? ਬਿਲਕੁਲ ਕਰਨੀ ਚਾਹੀਦੀ ਆ। ਸਾਰੀ ਮੈਨੀਫੈਸਟੇਸ਼ਨ ਤਾਂ ਨਿਕਲੀ ਹੀ ਬਾਈਬਲ ਦੇ ਵਿੱਚੋਂ। ਅਬਰਾਹਮ ਦੇ ਕੋਲ ਇੱਕ ਵੀ ਬੱਚਾ ਨਹੀਂ ਤੇ ਅਬਰਾਹਮ ਅਸਮਾਨ ਦੇ ਤਾਰਿਆਂ ਵੱਲ ਦੇਖ ਕੇ ਕੀ ਕਹਿੰਦਾ? ਇੰਨੀ ਔਲਾਦ ਪਰਮੇਸ਼ਵਰ ਨੇ ਮੈਨੂੰ ਦਿੱਤੀ ਆ ਜਿੰਨੇ ਅਸਮਾਨ 'ਚ ਤਾਰੇ ਆ। ਮਿੱਟੀ ਤੇ ਰੇਤ ਤੇ ਬੈਠਾ ਹੋਇਆ ਉਂਗਲਾਂ ਮਾਰ ਰਿਹਾ ਰੇਤ ਵਿੱਚ ਔਰ ਕੀ ਮੈਨੀਫੈਸਟ ਕਰ ਰਿਹਾ? ਇੰਨੀ ਔਲਾਦ ਪਰਮੇਸ਼ਵਰ ਨੇ ਮੈਨੂੰ ਬਖਸ਼ੀ ਆ ਜਿੰਨੇ ਰੇਤ ਦੇ ਕਣ ਆ।
ਉਹਦੀ ਮੈਨੀਫੈਸਟੇਸ਼ਨ ਸਟਰੋਂਗ ਆ। ਔਰ ਵਚਨ ਪਰਮੇਸ਼ਵਰ ਨੇ ਜੋ ਉਹਨੂੰ ਦਿੱਤਾ, ਪ੍ਰਭੂ ਨੇ ਉਹ ਪੂਰਾ ਕੀਤਾ। ਅੱਜ ਸਭ ਅਬਰਾਹਮ ਦੀ ਬਰਕਤ ਦੇ ਜਿਹੜੇ ਆ ਉਹ ਕਲੇਮ ਕਰਨ ਵਾਲੇ ਆ, ਔਰ ਸਾਰੇ ਅਬਰਾਹਮ ਨੂੰ ਪਿਤਾ ਕਹਿ ਕੇ, ਪਿਤਾ ਅਬਰਾਹਮ। ਔਰ ਫਿਰ ਇੱਥੋਂ ਤੱਕ ਕਿ ਸਮਟਾਈਮਸ ਪਰਮੇਸ਼ਵਰ ਨੂੰ ਵੀ ਕਾਲ ਕਰਨ ਲੱਗਿਆ ਅਬਰਾਹਮ ਦਾ ਰਾਹ ਦੇ ਵਿੱਚ ਨਾਮ ਲਿਆ ਜਾਂਦਾ, ਅਬਰਾਹਮ ਦਾ ਪਰਮੇਸ਼ਵਰ ਜਿਹਨੇ ਅਬਰਾਹਮ ਨੂੰ ਬਲੈਸ ਕੀਤਾ ਉਹ ਸਾਨੂੰ ਵੀ ਬਲੈਸ ਕਰੇ। ਸਾਡੇ ਸਾਡੇ ਜਿਹੜਾ ਦਰਸ਼ਨ ਆ ਨਾ, ਐਵਰੀ ਡੇ ਸਾਡਾ ਦਰਸ਼ਨ ਵੱਡਾ ਹੋਣਾ ਚਾਹੀਦਾ ਆ, ਸਾਫ਼ ਹੋਣਾ ਚਾਹੀਦਾ ਆ। ਉਸ ਦਰਸ਼ਨ ਨੂੰ ਬਾਰ-ਬਾਰ ਮਿਟਾਓ ਨਾ ਕਿ ਪਹਿਲੇ ਦਿਨ ਤੁਸੀਂ ਦਰਸ਼ਨ ਦੇਖਿਆ ਕਿ ਤੁਸੀਂ ਕਾਲਾ ਸੂਟ ਪਾਇਆ, ਸਵੇਰ ਨੂੰ ਤੁਸੀਂ ਕਹਿੰਦੇ ਨਹੀਂ ਚੱਲ ਨੀਲਾ ਪਾ ਲੈਂਦੇ, ਨਹੀਂ ਚੱਲ ਹਰਾ ਵਾਲਾ ਅੱਜ ਦੇਖਦੇ ਆ। ਨੋ, ਤੁਸੀਂ ਇੱਕ ਟਾਰਗੇਟ ਸੈੱਟ ਕਰੋ, ਉਹਦੇ ਉੱਤੇ ਪਰਮੇਸ਼ਵਰ ਦੇ ਵਚਨ ਨੂੰ ਡਿਕਲੇਅਰ ਕਰਨਾ ਸ਼ੁਰੂ ਕਰੋ। ਪਿਛਲੇ ਦਿਨਾਂ ਵਿੱਚ ਤੁਸੀਂ ਗਵਾਹੀਆਂ ਸੁਣੀਆਂ ਹੋਣਗੀਆਂ ਕਿ ਜਦੋਂ ਉਹਨਾਂ ਨੂੰ ਮੈਨੀਫੈਸਟ ਕਰਨ ਲਈ ਕਿਹਾ ਗਿਆ ਸੀ ਕਿ ਅਗਰ ਤੁਸੀਂ ਘਰ ਬਣਾਉਣੇ ਆ ਤੇ ਨਕਸ਼ੇ ਬਣਾ ਲਓ ਔਰ ਉਹਨਾਂ ਨਕਸ਼ਿਆਂ ਨੂੰ ਚੇਪ ਦਿਓ ਕੰਧਾਂ ਉੱਤੇ ਔਰ ਬਲੈਸ ਕਰਨਾ ਸ਼ੁਰੂ ਕਰੋ ਕਿ ਪ੍ਰਭੂ ਨੇ ਇਹ ਘਰ ਬਣਾ ਦਿੱਤੇ ਔਰ ਅਸੀਂ ਇਹਨਾਂ ਘਰਾਂ ਦੇ ਵਿੱਚ ਪ੍ਰਵੇਸ਼ ਕਰ ਰਹੇ। ਔਰ ਕਿੰਨੀਆਂ ਗਵਾਹੀਆਂ ਇੱਥੇ ਆਈਆਂ ਕਿ ਉਹ ਨਕਸ਼ੇ ਹੀ ਨਕਸ਼ੇ ਨਹੀਂ ਰਹੇ, ਨਕਸ਼ਿਆਂ ਦੇ ਉੱਤੇ ਹੂਬਹੂ ਪਰਮੇਸ਼ਵਰ ਨੇ ਘਰ ਖੜੇ ਕਰ ਦਿੱਤੇ। Hallelujah, hallelujah. ਤੁਸੀਂ ਵੀ ਇੱਕ ਨਕਸ਼ਾ ਆਪਣੇ ਜ਼ਿਹਨ ਦੇ ਵਿੱਚ ਤਿਆਰ ਕਰੋ, ਆਪਣੀ ਸੋਚ ਦੇ ਵਿੱਚ ਤਿਆਰ ਕਰੋ। ਨਿਹਚਾ ਅਣਡਿੱਠ ਵਸਤਾਂ ਦਾ ਯਕੀਨ ਹੈ। ਤੁਸੀਂ ਉਹ ਚੀਜ਼ ਜੋ ਨਜ਼ਰ ਨਹੀਂ ਆ ਰਹੀ, ਉਸ ਚੀਜ਼ ਨੂੰ ਸਾਫ਼ ਸਹੀ ਤਰੀਕੇ ਨਾਲ ਐਨ ਦੇਖਣ ਦੀ ਕੋਸ਼ਿਸ਼ ਕਰੋ। ਤੁਸੀਂ ਦੇਖੋ, ਕਿਸੇ ਨੇ ਵਿਆਹ ਜਾਣਾ ਹੋਵੇ, ਮੈਂ ਤੁਹਾਨੂੰ ਤਰੀਕਾ ਸਮਝਾਉਣ ਦੀ ਕੋਸ਼ਿਸ਼ ਕਰ ਰਹੀ ਅਗਰ ਕਿਸੇ ਦੀ ਪਕੜ ਚ ਆ ਜਾਵੇ। ਜਦੋਂ ਕਿਸੇ ਨੇ ਵਿਆਹ ਜਾਣਾ ਹੋਵੇ, ਉਹ ਦੋ ਤਿੰਨ ਚਾਰ ਦਿਨ ਪਹਿਲਾਂ ਹੀ ਆਪਣੀ ਲੁੱਕ ਆਪਣੀਆਂ ਅੱਖਾਂ 'ਚ ਕ੍ਰੀਏਟ ਕਰਨਾ ਸ਼ੁਰੂ ਕਰ ਦਿੰਦਾ ਆ ਕਿ ਮੈਂ ਮੈਂ ਪੈਂਟ ਕੋਟ 'ਚ ਇਦਾਂ ਦਾ ਲੱਗਣਾ ਆ, ਮੈਂ ਇਦਾਂ ਦੇ ਰੰਗ ਦਾ ਪੈਂਟ ਕੋਟ ਪਾਉਣਾ, ਇਦਾਂ ਦੀ ਕਮੀਜ਼ ਪਾਉਣੀ, ਇਦਾਂ ਦੇ ਬੂਟ ਪਾਉਣੇ। ਉਹਨੇ ਆਪਣੀ ਇੱਕ ਫੋਟੋ ਜਿਹੜੀ ਖਿੱਚੀ ਵੀ ਨਹੀਂ ਆ, ਜਿਹੜੀ ਬਣੀ ਵੀ ਨਹੀਂ ਆ, ਉਹਨੇ ਇੱਕ ਫੋਟੋ ਆਪਣੇ ਦਿਮਾਗ 'ਚ ਤਿਆਰ ਕਰ ਲਈ। ਇਸੇ ਤਰ੍ਹਾਂ ਭੈਣਾਂ ਨੇ ਕਿ ਮੈਂ ਟਿੱਕਾ ਲਾਉਣਾ, ਮੈਂ ਸਾੜੀ ਲਾਉਣੀ, ਲਹਿੰਗਾ ਪਾਉਣਾ, ਕੁਝ ਵੀ ਉਹਨਾਂ ਨੇ ਇੱਕ ਸੀਨ ਕ੍ਰੀਏਟ ਕਰ ਲਿਆ। ਔਰ ਜਿਸ ਦਿਨ ਉਹ ਤਿਆਰ ਹੋਏ, ਕਿੱਦਾਂ ਤਿਆਰ ਹੋਏ? ਜਿੱਦਾਂ ਦਾ ਉਹਨਾਂ ਨੇ ਆਪਣੇ ਜ਼ਿਹਨ 'ਚ ਤਿਆਰ ਕੀਤਾ, ਦਿਮਾਗ ਵਿੱਚ ਜਿੱਦਾਂ ਦੀ ਤਿਆਰੀ ਕੀਤੀ, ਉਦਾਂ ਦੇ ਉਹ ਨਜ਼ਰ ਆ ਗਏ। ਇਸੇ ਤਰ੍ਹਾਂ ਤੁਸੀਂ ਆਪਣੇ ਅੰਦਰ, ਤੁਸੀਂ ਆਪਣੇ ਆਪ ਨੂੰ ਠੁਕਰਾਏ ਹੋਏ ਦਰਸ਼ਨ ਵਿੱਚ ਨਾ ਦੇਖੋ।
ਜਦੋਂ ਯੂਸਫ ਖੂਹ ਦੇ ਵਿੱਚ ਸੀਗਾ, ਤਾਂ ਯੂਸਫ ਦੀ ਮੈਨੀਫੈਸਟੇਸ਼ਨ ਸਿਰਫ ਖੂਹ ਦੇ ਵਿੱਚ ਬੈਠੇ ਰਹਿਣ ਦੀ ਨਹੀਂ ਸੀ। ਯੂਸਫ ਦੇ ਅੰਦਰ ਮੈਨੀਫੈਸਟੇਸ਼ਨ ਸੀ ਕਿ ਉਹਨੇ ਦੇਖਿਆ ਕਿੰਨੇ ਤਾਰਿਆਂ ਨੂੰ ਝੁਕਦਿਆਂ ਹੋਇਆ ਉਹਦੇ ਅੱਗੇ, ਉਹਨੂੰ ਉੱਚਾ ਹੁੰਦਾ ਹੋਇਆ ਉਹਨੇ ਸੁਪਨੇ ਦੇ ਵਿੱਚ ਦੇਖਿਆ ਔਰ ਉਹਦਾ ਧਿਆਨ ਉਸ ਥਾਂ ਤੇ ਲੱਗਿਆ, ਭਾਵੇਂ ਮੈਂ ਖੂਹ ਦੇ ਵਿੱਚ ਹਾਂ, ਫਿਰ ਵੀ ਪਰਮੇਸ਼ਵਰ ਨੇ ਜਿਹੜਾ ਦਰਸ਼ਨ ਮੈਨੂੰ ਦਿੱਤਾ, ਖੁਦਾ ਉਹਨੂੰ ਪੂਰਾ ਕਰੇਗਾ। ਜਦੋਂ ਜੇਲ੍ਹ ਵਿੱਚ ਵੀ ਸੀ, ਤਦ ਵੀ ਉਹ ਜੇਲ੍ਹ ਦੇ ਵਿੱਚ ਉਦਾਸ ਨਹੀਂ ਸੀ। ਉਹਨੇ ਆਪਣਾ ਦਰਸ਼ਨ ਜੋ ਪਰਮੇਸ਼ਵਰ ਨੇ ਉਹਨੂੰ ਦਿਖਾਇਆ ਸੀਗਾ, ਉਸ ਦਰਸ਼ਨ ਨੂੰ ਛੱਡਿਆ ਨਹੀਂ, ਉਹ ਉਸ ਦਰਸ਼ਨ ਦੇ ਉੱਤੇ ਮੈਨੀਫੈਸਟ ਕਰਦਾ ਸੀਗਾ। ਔਰ ਸੱਚਮੁੱਚ ਪਰਮੇਸ਼ਵਰ ਨੇ ਉਹਨੂੰ ਜੇਲ੍ਹ ਵਿੱਚੋਂ ਵੀ ਕੱਢਿਆ, ਪਰਮੇਸ਼ਵਰ ਨੇ ਉਹਨੂੰ ਪਤਵੰਤਿਆਂ ਨਾਲ ਬਿਠਾ ਲਿਆ। ਔਰ ਵਚਨ ਦੇ ਵਿੱਚ ਲਿਖਿਆ, ਰਾਜੇ ਨੇ ਆਪਣੇ ਤੋਂ ਬਾਅਦ ਦੂਜਾ ਅਧਿਕਾਰੀ ਯੂਸਫ ਨੂੰ ਠਹਿਰਾਇਆ। ਹਾਲੇਲੂਇਆ। ਕਿਉਂ? ਕਿਉਂਕਿ ਉਹਨੇ ਉਹ ਦਰਸ਼ਨ ਛੱਡਿਆ ਨਹੀਂ। ਤੁਸੀਂ ਵੀ ਉਹ ਦਰਸ਼ਨ ਜੋ ਬਾਈਬਲ ਨੇ ਤੁਹਾਨੂੰ ਦਿਖਾਇਆ ਆ ਕਿ ਸ਼ੇਰ ਦੇ ਬੱਚਿਆਂ ਨੂੰ ਘਾਟਾ ਪੈ ਸਕਦਾ, ਪਰ ਮੇਰੇ ਚਾਹਣ ਵਾਲਿਆਂ ਨੂੰ ਚੰਗੀ ਚੀਜ਼ ਦੀ ਥੋੜ ਨਹੀਂ ਹੋਊਗੀ। ਤੁਸੀਂ ਇਸ ਦਰਸ਼ਨ ਨੂੰ ਛੱਡਣਾ ਨਹੀਂ, ਫੜ ਕੇ ਰੱਖਣਾ ਆ। ਵਚਨ 'ਚ ਲਿਖਿਆ, ਸਾਰੇ ਦਸਵੰਧ ਮੇਰੇ ਮੋਦੀ ਖਾਨੇ ਵਿੱਚ ਲਿਆਓ, ਮੈਂ ਤੁਹਾਡੇ ਲਈ ਅਸਮਾਨੀ ਦਰਵਾਜ਼ੇ ਖੋਲ ਦਿਆਂਗਾ, ਝਰੋਖੇ ਖੋਲ ਦਿਆਂਗਾ, ਬਰਕਤ ਨੂੰ ਵਰ੍ਹਾ ਦਿਆਂਗਾ। ਤੁਸੀਂ ਇਸ ਦਰਸ਼ਨ ਨੂੰ, ਇਸ ਵਿਧੀ ਨੂੰ ਛੱਡਣਾ ਨਹੀਂ, ਤੁਸੀਂ ਇਸ ਵਿਧੀ ਨੂੰ ਪੂਰੀ ਕਰਨਾ ਇਸ ਤਰੀਕੇ ਨਾਲ ਕਿ ਖੁਦਾ ਆਪਣੇ ਵਾਅਦੇ ਨੂੰ ਪੂਰਾ ਕਰੇ। ਵਚਨ ਦੇ ਵਿੱਚ ਕੀ ਲਿਖਿਆ? ਕਹਿੰਦਾ ਤੂੰ ਸਵੇਰ ਨੂੰ ਵੀ ਬੀਜ ਤੇ ਸ਼ਾਮਾਂ ਨੂੰ ਵੀ ਬੀਜ। ਕਹਿੰਦਾ ਕੀ ਪਤਾ ਕਿਹੜਾ ਉੱਗ ਪਵੇ। ਆਪਣੀ ਰੋਟੀ ਪਾਣੀਆਂ ਉੱਤੇ ਸਿੱਟ ਦੇ। ਮਤਲਬ ਜਦੋਂ ਵੀ ਚਾਂਸ ਮਿਲਦਾ ਆ, ਤੁਸੀਂ ਮੈਨੀਫੈਸਟ ਵੀ ਕਰਨਾ ਆ, ਉਸ ਦਰਸ਼ਨ ਨੂੰ ਵੀ ਦੇਖਣਾ ਆ। ਜਦੋਂ ਮੌਕਾ ਮਿਲਦਾ, ਤੁਸੀਂ ਪਰਮੇਸ਼ਵਰ ਦੇ ਵਚਨ ਨੂੰ ਬੋਲਣਾ ਵੀ ਆ, ਸਵੇਰ ਨੂੰ ਵੀ, ਸ਼ਾਮ ਨੂੰ ਵੀ, ਦੋਨੋਂ ਟਾਈਮ ਦੁਹਰਾਉਂਦੇ ਰਹਿਣਾ ਆ। ਔਰ ਜਦ ਕਦੇ ਵੀ ਮੌਕਾ ਮਿਲੇ, ਆਪਣੀ ਰੋਟੀ ਪਾਣੀਆਂ ਤੇ ਸੁੱਟਣੀ ਆ। ਮਤਲਬ ਜੋ ਪਰਮੇਸ਼ਵਰ ਨੇ ਤੁਹਾਨੂੰ ਦਿੱਤਾ ਆ, ਉਹਨੂੰ ਤੁਸੀਂ ਖਿਲਾਰਨਾ ਆ, ਦੂਜਿਆਂ ਦੇ ਵਿੱਚ ਵੰਡਣਾ ਆ ਔਰ ਬੀਜਦੇ ਰਹਿਣਾ ਆ, ਕਿਉਂਕਿ ਬੀਜਣ ਦਾ ਸਿਧਾਂਤ ਕੀ ਆ? ਜਿਹੜਾ ਬੀਜਦਾ ਆ, ਉਹ ਵੱਢਣ ਦਾ ਹੱਕਦਾਰ ਆ। ਹਾਲੇਲੂਇਆ।